ਤੁਸੀਂ ਸਾਰੇ ਸਰਕਾਰ 'ਚ ਰਹਿੰਦੇ ਹੋਏ ਕਰਿਆ ਕੀ ਆ? ਪੰਜਾਬ ਦੀ ਇੰਡਸਟਰੀਅਲ ਪਾਲਿਸੀ ਦਾ ਬਦਲਿਆ ਕੀ ਆ, ਉਹ ਦੱਸੋ ਥੋੜਾ ਜਿਹਾ। ਕੀ ਬਦਲੋਗੇ ਉਹ ਦੱਸੋ, ਇਹ ਗੱਲਾਂ ਨਹੀਂ ਸੁਣਨਾ ਬਹੁਤ।
ਬੁੱਢੇ ਨਾਲੇ ਦੇ ਕੰਢੇ ਤੇ ਤੁਸੀਂ ਉਮੀਦ ਕਰ ਸਕਦੇ ਕੋਈ ਸੈਰ ਵੀ ਕਰੇਗਾ ਔਰ ਉਹ ਤੇ ਉਹ ਤੇ ਬੈਂਚ ਤੇ ਬਹਿ ਕੇ ਸਾਹ ਵੀ ਲਵੇਗਾ?
So Prevention of Money and Laundering Act ਦੇ ਤਹਿਤ ਵੀ ਈਡੀ ਕਾਰਵਾਈ ਕਰ ਸਕਦੀ ਹੈ ਉਹਦੇ 'ਚ।
ਜੇ ਈਡੀ ਕਾਰਵਾਈ ਕਰਦੀ ਤਾਂ ਫਿਰ ਆਪਾਂ ਕਹਿੰਦੇ ਹਾਂ ਰਾਜਨੀਤੀ ਹੋ ਰਹੀ ਹੈ। ਮਤਲਬ ਇੱਥੋਂ ਸਰਕਾਰ ਦੇ ਔਰ ਸਰਕਾਰੀ ਤੰਤਰ ਦਾ ਕਿਸ ਤਰੀਕੇ ਨਾਲ ਪੈਸੇ ਨੂੰ ਉਜਾੜਨਾ ਹੈ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਬੈਂਚਸ ਲਗਾਏ ਨੇ।
ਸਰ, ਇਹਦੇ 'ਚ ਫਿਰ ਸੈਂਟਰ ਗਵਰਨਮੈਂਟ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੀ? ਨੰਬਰ ਦੋ ਤੇ ਜਿਹੜਾ Prevention of Money Laundering Act, ਕਿਉਂਕਿ ਗਲਤ ਤਰੀਕੇ ਦੇ ਨਾਲ ਪਾਣੀ ਪਾਇਆ ਜਾ ਰਿਹਾ ਬੁੱਢੇ ਦਰਿਆ ਦੇ ਵਿੱਚ, ਉਹ ਪੈਸਾ ਬਚਾਇਆ ਜਾ ਰਿਹਾ, ਜਾਣੀ ਕਿ ਇੱਕ ਸ਼ਾਰਟਕਟ ਵਰਤਿਆ ਜਾ ਰਿਹਾ।
ਲੂੰਬਾ ਔਰ ਲੁਧਿਆਣਾ ਦੇਸ਼ ਦਾ ਚੌਦ੍ਹਵਾਂ ਮੋਸਟ ਪੋਲਿਊਟਡ ਸਿਟੀ।
ਸ਼੍ਰੀ ਨਿਤਿਨ ਗਡਕਰੀ ਜੀ, ਜਿਨ੍ਹਾਂ ਦਾ ਡ੍ਰੀਮ ਪ੍ਰੋਜੈਕਟ ਐਥੇਨੋਲ ਆ, ਕਿ ਉਹਨਾਂ ਦੀ ਟੀਮ ਜਿਹੜੀ ਨੀਤੀ ਬਣਾਉਣ ਲੱਗੇ ਇਹ ਵਿਚਾਰ ਨਹੀਂ ਕਰਦੀ ਕਿ ਸੰਘਣੀ ਆਬਾਦੀ ਅਤੇ ਜਿਹੜਾ ਪਾਣੀ ਖਤਮ ਹੋ ਰਿਹਾ ਪੰਜਾਬ ਦਾ, ਜਿਹੜਾ ਕਿ ਪੀਣ ਦੇ ਯੋਗ ਆ, ਉਹਨਾਂ ਖੇਤਰਾਂ ਵਿੱਚ ਐਥੇਨੋਲ ਦੇ ਪਲਾਂਟ ਕਿਉਂ ਲਗਾ ਰਹੀ ਹੈ?
ਜੇ ਹੋਰ ਪੈਸੇ ਦੀ ਲੋੜ ਪਏਗੀ, ਮੈਂ ਇੱਥੇ ਸ਼ੋਰ ਕਰਦਾ ਇਸ ਮੰਚ ਦੇ ਉੱਤੇ ਕਿ ਕੇਂਦਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੇ ਵੀ ਪੈਸੇ ਦੀ ਥੋੜ ਨਹੀਂ ਆਏਗੀ।
ਜਦੋਂ ਨਾ ਸਰਕਾਰ ਨਹੀਂ ਹੁੰਦੀ ਸੀ ਆਮ ਆਦਮੀ ਪਾਰਟੀ ਦੀ, ਸੰਧਵਾਂ ਸਾਹਿਬ ਇਹੋ ਜਿਹੀਆਂ ਮੀਟਿੰਗਾਂ 'ਚ ਬੈਠੇ ਹੁੰਦੇ ਸੀ। ਅੱਜ ਤੁਸੀਂ ਬੈਠੇ ਹੋ, ਤੁਹਾਡੀ ਹੋਊਗੀ, ਤੁਸੀਂ ਵੀ ਨਹੀਂ ਬੈਠੇ ਹੋਵੋਗੇ, ਇਹ ਵੀ ਪਤਾ ਹੀ ਆ। ਮਤਲਬ
ਰਿਕੁਐਸਟ ਕਰਾਂਗਾ ਜੀ Anil Sarin ਜੀ, ਭਾਰਤੀ ਜਨਤਾ ਪਾਰਟੀ ਤੋਂ, ਪਲੀਜ਼ ਸਰ।
ਸਭ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਸਕੀਰਤ ਜੀ, ਪਹਿਲਾਂ ਤਾਂ ਮੈਂ ਤੁਹਾਡੀ ਪੂਰੀ ਟੀਮ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਪੰਜਾਬ ਦੇ ਭਵਿੱਖ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਇਹ ਮੋਰਚਾ ਲਾਇਆ। ਮੈਂ ਸਮਝਦਾ ਕਿ ਜੇ ਇਸ ਬਿਮਾਰੀ ਤੋਂ ਬਚਾਂਗੇ ਤਾਂ ਅੱਗੇ ਪੰਜਾਬ ਵਸੇਗਾ। ਜਿਸ ਤਰੀਕੇ ਦੇ ਨਾਲ ਪੂਰਾ ਪੰਜਾਬ ਹੀ ਨਹੀਂ, ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਇਸ ਕਾਲੇ ਪਾਣੀ ਦੀ ਮਾਰ ਦੇ ਵਿੱਚ ਆ ਗਿਆ। ਔਰ ਇਹ ਸਾਡੀ ਸਾਰਿਆਂ ਦੀ ਇੱਕ ਸ਼ਹਿਰੀ ਹੋਣ ਦੇ ਨਾਤੇ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਹਦੇ 'ਚ ਕੰਟਰੀਬਿਊਟ ਕਰੀਏ, because ਸਾਡੀ ਨੈਕਸਟ ਜਨਰੇਸ਼ਨ ਸਾਡੀਆਂ ਜਨਰੇਸ਼ਨ ਹੈਗੀਆਂ। ਔਰ ਜਿਸ ਤਰੀਕੇ ਦੇ ਨਾਲ ਇਹ ਪੋਲਿਊਸ਼ਨ ਦਾ ਲੈਵਲ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਹੈ, ਇਹ ਆਪਣੇ ਆਪ 'ਚ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਜੋ ਤੁਹਾਡੀ ਮੈਸੇਜ ਆਇਆ ਤੇ ਮੈਂ ਜਿਹੜਾ ਦੇਖ ਰਿਹਾ ਸੀਗਾ ਕਿ ਇਸ ਬੁੱਢੇ ਨਾਲੇ ਦੇ ਪੋਲਿਊਸ਼ਨ ਨੂੰ ਟੈਕਲ ਕਰਨ ਵਾਸਤੇ ਹੁਣ ਤੱਕ ਦੋ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਜਿਹੜਾ ਹੈਗਾ ਖਰਚਾ ਕੀਤਾ ਗਿਆ। ਹੁਣ ਜੇ ਆਪਾਂ ਦੇਖੀਏ ਤੇ ਦੋ ਹਜ਼ਾਰ ਕਰੋੜ ਕੋਈ ਛੋਟੀ ਅਮਾਉਂਟ ਨਹੀਂ ਹੁੰਦੀ।
ਜੇ ਅਸੀਂ ਸ਼ੁਰੂਆਤ ਦੇ ਵਿੱਚ ਹੀ ਉਹਨੂੰ ਡੱਕ ਲਈਏ ਤੇ ਦੋ ਹਜ਼ਾਰ ਇੱਕ ਬਹੁਤ ਵੱਡੀ ਅਮਾਉਂਟ। ਲੇਕਿਨ ਮੈਂ ਇਹ ਕਹਿੰਦਾ ਕਿ ਵੀ ਬੁੱਢੇ ਨਾਲੇ ਦਾ ਢਿੱਡ ਇੰਨਾ ਕੁ ਵੱਡਾ ਹੈ, ਉਹ ਜਿੰਨਾ ਮਰਜ਼ੀ ਪਾ ਦਿਓ ਡਕਾਰ ਜਾਂਦਾ। ਔਰ ਹੁਣ ਵੀ ਜਿੱਥੇ ਤੱਕ ਮੇਰੀ ਪਾਰਟੀ ਦਾ ਸਵਾਲ ਹੈ, ਮੇਰੀ ਸਾਡੀ ਕੇਂਦਰ ਸਰਕਾਰ ਦਾ ਸਵਾਲ ਹੈ, environment is on the top of the agenda of our government. ਤੁਸੀਂ ਦੇਖਿਆ ਹੋਣਾ ਕਿ ਸਾਡੀ ਕੇਂਦਰ ਸਰਕਾਰ ਨੇ ਅਨੇਕ ਐਨਵਾਇਰਮੈਂਟ ਨੂੰ ਲੈ ਕੇ ਔਰ ਪਾਰਟਿਕੂਲਰਲੀ ਵਾਟਰ ਪੋਲਿਊਸ਼ਨ ਨੂੰ ਲੈ ਕੇ ਨਮਾਮੀ ਗੰਗੇ ਇੱਕ ਡਿਪਾਰਟਮੈਂਟ ਤੱਕ ਗੰਗਾ ਦੇ ਸਫਾਈ ਵਾਸਤੇ ਸ਼ੁਰੂ ਕੀਤਾ। ਉਸੇ ਤਰੀਕੇ ਦੇ ਨਾਲ ਬੁੱਢੇ ਨਾਲੇ ਦਾ ਜਿਹੜਾ ਇਸ਼ੂ ਤੁਸੀਂ ਚੱਕਿਆ ਹੋਇਆ, ਲਗਭਗ ਸਾਢੇ ਅੱਠ ਸੌ ਕਰੋੜ ਰੁਪਈਆ, ਅੱਠ ਸੌ ਉਨਤਾਲੀ ਕਰੋੜ ਐਗਜ਼ੈਕਟ ਫਿਗਰ ਲਈਏ, ਕੇਂਦਰ ਨੇ ਇਹਦੇ ਵਾਸਤੇ ਸੈਂਕਸ਼ਨ ਕੀਤੀ, ਜਿਹਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਛੇ ਸੌ ਪੰਜਾਹ ਕਰੋੜ ਦਾ ਤੇ ਜਿਹੜਾ ਪ੍ਰੋਜੈਕਟ ਚੱਲ ਰਿਹਾ, ਜਿਹਦੇ ਚ ਐਸਟੀਪੀਜ਼ ਬਣਾਉਣੇ ਹੈ ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਵਾ pumping sets, E T Ps for dairy complex ਔਰ ਜਿਹੜੇ ਪੁਰਾਣੇ ਐਸਟੀਪੀਜ਼ ਔਰ ਪੰਪਿੰਗ ਸਟੇਸ਼ਨਸ ਹੈਗੇ ਨੇ ਉਹਨੂੰ ਦੁਬਾਰਾ ਠੀਕ ਤਰੀਕੇ ਨਾਲ ਚੱਲਣ, ਉਹਦੇ ਵਾਸਤੇ ਸਾਰਾ ਖਰਚਾ ਕਰਨਾ। ਗਵਰਨਮੈਂਟ ਆਪਣੇ ਲੈਵਲ ਤੇ ਤਾਂ ਸਿੰਸੀਅਰ ਹੋ ਸਕਦੀ ਹੈ, ਲੇਕਿਨ ਜਿਹੜਾ ਉਹਦਾ ਇੰਪਲੀਮੈਂਟਿੰਗ ਪਾਰਟ ਹੈ ਉਹ ਸਭ ਤੋਂ ਜ਼ਿਆਦਾ ਦੁਖਦਾਈ। ਮੈਂ ਲੁਧਿਆਣੇ ਦਾ ਵਸਨੀਕ ਹਾਂ, ਬੁੱਢੇ ਨਾਲੇ ਦੇ ਦਰਿਆ ਦੇ ਨੇੜੇ ਰਹਿਣਾ, ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਢੇ ਛੇ ਸੌ ਕਰੋੜ ਰੁਪਏ ਜਿਹੜਾ ਆਇਆ ਉਹਦਾ ਕਿਸ ਤਰੀਕੇ ਨਾਲ ਉਹਨੂੰ ਬੇਦਰਦੀ ਨਾਲ ਉਜਾੜਿਆ ਜਾ ਰਿਹਾ ਹੈ। ਮੈਂ ਕੱਲ੍ਹ ਹੀ ਨਾਲ ਬੁੱਢੇ ਨਾਲੇ ਦੇ ਨਾਲ ਜਿਹੜਾ ਰਸਤਾ ਬਣਿਆ ਜਲੰਧਰ ਬਾਈਪਾਸ ਤੋਂ ਆਈਏ, ਉਹਦੇ ਨਾਲ ਘਾਹ ਲਾ ਕੇ ਤੇ ਬੈਂਚ ਲਗਾਏ ਸਾਡੀ ਸਰਕਾਰ। ਹੁਣ ਬੁੱਢੇ ਨਾਲੇ ਦੇ ਕੰਢੇ ਤੇ ਤੁਸੀਂ ਉਮੀਦ ਕਰ ਸਕਦੇ ਕੋਈ ਸੈਰ ਵੀ ਕਰੇਗਾ ਔਰ ਉਹ ਤੇ ਬੈਂਚ ਤੇ ਬਹਿ ਕੇ ਸਾਹ ਵੀ ਲਵੇਗਾ? ਤੁਸੀਂ ਇੱਕ ਮਿੰਟ ਤੋਂ ਜ਼ਿਆਦਾ ਨਹੀਂ ਖੜ ਸਕਦੇ ਉਸ ਉੱਤੇ। ਮਤਲਬ ਇੱਥੋਂ ਸਰਕਾਰ ਦੇ ਔਰ ਸਰਕਾਰੀ ਤੰਤਰ ਦਾ ਕਿਸ ਤਰੀਕੇ ਨਾਲ ਪੈਸੇ ਨੂੰ ਉਜਾੜਨਾ ਹੈ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਬੈਂਚਸ ਲਗਾਏ ਨੇ। ਕਿਆ ਬੁੱਢੇ ਨਾਲੇ ਦੀ ਨਾਲ ਦੀ ਬਿਊਟੀਫਿਕੇਸ਼ਨ ਦੇ ਉੱਤੇ ਪੈਸਾ ਲਾ ਕੇ ਤੁਸੀਂ ਪਾਣੀ ਨੂੰ ਪੋਲਿਊਸ਼ਨ ਤੋਂ ਖਤਮ ਕਰ ਸਕਦੇ ਹੋ? ਔਰ ਜਿਵੇਂ ਕਿਹਾ ਕਿ ਲਗਭਗ ਸਾਢੇ ਛੇ ਸੌ ਕਰੋੜ ਦਾ ਪ੍ਰੋਜੈਕਟ ਖਤਮ ਹੋਣ ਵਾਲਾ ਹੈ, ਪੈਸਾ ਸਾਰਾ ਉਹਨਾਂ ਦੇ ਹਿਸਾਬ ਨਾਲ ਸਰਕਾਰੀ ਤੰਤਰ ਦੇ ਵਿੱਚ ਲੱਗ ਚੁੱਕਾ ਹੈ, ਲੇਕਿਨ ਪਾਣੀ ਦਾ ਜਿਹੜਾ ਹਿਸਾਬ ਹੈਗਾ, ਜਿੰਨਾ ਅੱਗੇ ਕਾਲਾ ਸੀ ਉਨਾ ਹੀ ਹੁਣ ਵੀ ਕਾਲਾ।
ਬੜੇ ਦੁੱਖ ਦੀ ਗੱਲ ਹੈ ਔਰ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਇਸ ਮੋਰਚੇ ਨੂੰ ਲੀਡ ਕਰ ਰਹੇ ਹੋ। ਅਸੀਂ ਤੁਹਾਡੇ ਨਾਲ, ਸਾਡੀ ਸਰਕਾਰ ਤੇ ਕੇਂਦਰ ਸਰਕਾਰ ਦੀ ਕਮਿਟਮੈਂਟ ਹੈਗੀ ਹੈ। ਅਸੀਂ ਜਿੱਥੇ ਇੱਕ ਪੌਦਾ ਮਾਂ ਦੇ ਨਾਂ ਦੇ ਕਰਕੇ ਅਸੀਂ ਐਨਵਾਇਰਮੈਂਟ ਨੂੰ ਦੁਬਾਰਾ ਇੱਕ ਵਾਰੀ ਵ੍ਰਿਕਸ਼ਾਰੋਪਣ ਦਾ ਵੀ ਸਾਡੇ ਵਾਸਤੇ ਇੱਕ ਇੰਪੋਰਟੈਂਟ ਇਸ਼ੂ ਹੈ। ਔਰ ਲੁਧਿਆਣਾ ਦੇਸ਼ ਦਾ ਚੌਦ੍ਹਵਾਂ ਮੋਸਟ ਪੋਲਿਊਟਡ ਸਿਟੀ ਹੈ। ਠੀਕ ਹੈ, ਡਿਵੈਲਪਮੈਂਟ ਹੈ, ਇੰਡਸਟਰੀ ਹੈ, but it should not come at the cost of the environment. ਇਸ ਨੂੰ ਵੀ ਕਾਸਟ ਦੇ ਰਹੇ ਹੈ ਇੰਡਸਟਰੀਅਲ ਡਿਵੈਲਪਮੈਂਟ। ਇਹਦੇ ਵਾਸਤੇ ਇੱਕ ਬੈਲੈਂਸਡ ਅਪਰੋਚ ਦੀ ਲੋੜ ਹੈ ਔਰ ਭਾਰਤੀ ਜਨਤਾ ਪਾਰਟੀ ਔਰ ਸਾਡੀ ਕੇਂਦਰ ਸਰਕਾਰ ਕਮਿਟਡ ਹੈ। ਔਰ ਇਹਦੇ ਵਾਸਤੇ ਜਿਹੜਾ ਹੁਣ ਤੱਕ ਪੈਸਾ ਭੇਜਿਆ, ਇਹ ਇੰਨਾ ਨਹੀਂਗਾ, ਜੋ ਹੋਰ ਪੈਸੇ ਦੀ ਲੋੜ ਪਏਗੀ, ਮੈਂ ਇੱਥੇ ਸ਼ੋਰ ਕਰਦਾ ਇਸ ਮੰਚ ਦੇ ਉੱਤੇ ਕਿ ਕੇਂਦਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੇ ਵੀ ਪੈਸੇ ਦੀ ਥੋੜ ਨਹੀਂ ਆਏਗੀ ਇਸ ਕਾਲੇ ਪਾਣੀ ਨੂੰ ਖਤਮ ਕਰਨ ਵਾਸਤੇ। ਮੈਂ ਇੰਨਾ ਹੀ ਕਹਿਣਾ ਸੀ ਕਿਉਂਕਿ ਮੇਰੇ ਸਾਥੀ ਨੇ ਵੀ ਬੋਲਣਾ, ਸਮੇਂ ਤੁਹਾਡਾ ਲਿਮਟਿਡ ਹੈ ਤੇ ਮੈਂ ਹੁਣ ਇੱਥੇ ਹੀ ਆਪਣੀ ਗੱਲ ਸਮਾਪਤ ਕਰਦਾ। ਇੱਕ ਵਾਰੀ ਫਿਰ ਰੀਅਸ਼ੋਰ ਕਰਦੇ ਹੋਏ ਕਿ ਭਾਰਤੀ ਜਨਤਾ ਪਾਰਟੀ ਇਸ ਪੋਲਿਊਟਡ ਕਾਲੇ ਪਾਣੀ ਦੇ ਨਾਲ ਖਤਮ ਕਰਨ ਦੇ ਵਿੱਚ ਨਾਲ ਖੜੀ ਹੈ ਔਰ ਕੇਂਦਰ ਸਰਕਾਰ ਵੱਲੋਂ, ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਨੁਮਾਇੰਦੇ ਹੀ ਬੋਲ ਸਕਦੇ ਆ, ਲੇਕਿਨ ਮੈਂ ਕੇਂਦਰ ਸਰਕਾਰ ਵੱਲੋਂ ਰੀਅਸ਼ੋਰ ਕਰਦਾ, ਨਾ ਪੈਸੇ ਦੀ ਕਮੀ ਆਏਗੀ, ਨਾ ਐਫਰਟਸ ਦੀ ਕਮੀ ਆਏਗੀ ਔਰ ਜਿਹੜੀ ਵੀ ਲੋੜ ਤੁਹਾਨੂੰ ਹੋਏਗੀ, ਅਸੀਂ ਤੁਹਾਡੇ ਨਾਲ ਖੜ ਕੇ ਉਸ ਨੂੰ ਪੂਰਾ ਕਰਾਂਗੇ।
Thank you very much, sir.
ਅਹ ਇਹਦੇ ਤੇ ਇੱਕ ਕੁਐਸਚਨ ਹੈ ਜਸਕੀਰਤ ਜੀ, ਜਸਪਾਲ ਸਿੰਘ ਹਮੀਰਾ ਜੀ ਇੱਕ ਕੁਐਸਚਨ ਕਰਨਾ ਚਾਹੁੰਦੇ।
ਜੀ।
ਸਤਿ ਸ੍ਰੀ ਅਕਾਲ ਜੀ ਸਰੀਨ ਸਾਹਿਬ, ਆਪ ਜੀ ਨੂੰ ਮੇਰੇ ਵੱਲੋਂ ਪ੍ਰਸ਼ਨ ਆ ਕਿ ਕੇਂਦਰ ਸਰਕਾਰ ਦੇ ਸ੍ਰੀ ਨਿਤਿਨ ਗਡਕਰੀ ਜੀ, ਜਿਨ੍ਹਾਂ ਦਾ ਡ੍ਰੀਮ ਪ੍ਰੋਜੈਕਟ ਐਥੇਨੋਲ ਆ, ਕਿ ਉਹਨਾਂ ਦੀ ਟੀਮ ਜਿਹੜੀ ਨੀਤੀ ਬਣਾਉਣ ਲੱਗੇ ਇਹ ਵਿਚਾਰ ਨਹੀਂ ਕਰਦੀ ਕਿ ਸੰਘਣੀ ਆਬਾਦੀ ਅਤੇ ਜਿਹੜਾ ਪਾਣੀ ਖਤਮ ਹੋ ਰਿਹਾ ਪੰਜਾਬ ਦਾ, ਜਿਹੜਾ ਕਿ ਪੀਣ ਦੇ ਯੋਗ ਆ, ਉਹਨਾਂ ਖੇਤਰਾਂ ਵਿੱਚ ਐਥੇਨੋਲ ਦੇ ਪਲਾਂਟ ਕਿਉਂ ਲਗਾ ਰਹੀ ਹੈ? ਦੂਸਰੀ ਜਿਹੜੀ ਗੱਲ ਆ, ਪ੍ਰਸ਼ਨ ਦੇ ਰੂਪ ਦੇ ਵਿੱਚ ਹੀ ਆ ਕਿ ਐਥੇਨੋਲ ਨੂੰ ਤਿਆਰ ਕਰਨ ਲਈ ਅਠਾਈ ਸੌ ਸੱਠ ਲੀਟਰ ਪਾਣੀ ਉਸ ਅਨਾਜ ਨੂੰ ਲੱਗਦਾ ਜੋ ਸ਼ੂਗਰ ਕੰਟੈਂਟ ਵਾਲਾ ਹੁੰਦਾ ਹੈ। ਕਿ ਇਹਨਾਂ ਚੀਜ਼ਾਂ ਨੂੰ ਵਿਚਾਰਿਆ ਨਹੀਂ ਗਿਆ ਕਿ ਇਸ ਨਾਲ ਸੰਘਣੀ ਆਬਾਦੀ ਵਾਲੇ ਪੰਜਾਬ ਦੇ ਵਿੱਚ ਐਥੇਨੋਲ ਦੇ ਪਲਾਂਟ ਲਗਾਉਣ ਦੇ ਨਾਲ ਇਸ ਦਾ ਜਿਹੜਾ ਪਾਣੀ ਆ ਉਹ ਖਤਮ ਹੋ ਜਾਵੇਗਾ ਅਤੇ ਇਸ ਨੂੰ ਤਿਆਰ ਕਰਨ ਵਾਲੀਆਂ ਫਸਲਾਂ ਲਈ ਬਹੁਤ ਭਾਰੀ ਮਾਤਰਾ ਵਿੱਚ ਰਸਾਇਣਿਕ ਖਾਦਾਂ ਦੀ ਵਰਤੋਂ ਕਰਨੀ ਪਵੇਗੀ? ਧੰਨਵਾਦ।
ਪ੍ਰੋਜੈਕਟਸ ਦਾ ਵਿਸ਼ਾ ਹੈ। ਕੇਂਦਰ ਸਰਕਾਰ ਦਾ ਕੋਈ ਵੀ ਪ੍ਰੋਜੈਕਟ ਜਿਹੜਾ ਹੁੰਦਾ ਹੈ, ਉਹਦੇ ਸਾਰੇ if and buts ਨੂੰ ਕਵਰ ਕਰਨ ਦਾ ਪ੍ਰਯਾਸ ਕੀਤਾ ਜਾਂਦਾ ਔਰ ਐਥਨੋਲ ਦੇ ਪ੍ਰੋਜੈਕਟਸ ਪੰਜਾਬ ਵਾਸਤੇ ਵੀ, ਦੂਜੇ ਪਾਸੋਂ ਪੋਲਿਊਸ਼ਨ ਨੂੰ ਖਤਮ ਕਰਨ ਵਾਸਤੇ ਵੀ ਕਿੰਨੇ ਜ਼ਰੂਰੀ ਨੇ, ਉਹ ਆਪਾਂ ਚੰਗੀ ਤਰ੍ਹਾਂ ਸਮਝਦੇ ਹਾਂ। ਫਿਰ ਵੀ ਮੈਂ ਤੁਹਾਨੂੰ ਰੀਅਸ਼ੋਰ ਕਰਦਾ ਕਿ ਜਿਹੜੇ ਤੁਹਾਡੇ ਕੰਸਰਨਸ ਹੈਗੇ ਨੇ, ਉਹ ਐਡਰੈਸ ਕੀਤੇ ਜਾਣਗੇ ਔਰ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ ਪੋਲਿਊਟ ਨਹੀਂ ਹੋਣ ਦਿੱਤਾ ਜਾਏਗਾ। I assure you.
Thank you sir. ਇੱਕ ਛੋਟਾ ਜਿਹਾ ਸਰ ਮੈਂ ਇੰਟਰਵੈਂਸ਼ਨ ਇੱਕ ਆਪਣੇ ਵੱਲੋਂ ਇੱਥੇ ਕਰਨਾ ਚਾਹਨਾ। ਜਿਹੜਾ ਤੁਸੀਂ ਕਿਹਾ ਸਾਢੇ ਛੇ ਸੌ ਕਰੋੜ ਦਾ ਪ੍ਰੋਜੈਕਟ ਹੈ, ਕਿਉਂਕਿ ਸਾਡੇ ਕੋਲ ਪੰਜਾਬ ਸਰਕਾਰ ਦੇ ਨੁਮਾਇੰਦੇ ਨਹੀਂ ਨੇ ਅੱਜ ਅਨਫੋਰਚੂਨੇਟਲੀ, ਤੇ ਹਾਲਾਂਕਿ ਮੈਂ ਕੋਈ ਉਹਨਾਂ ਵੱਲੋਂ ਕੋਈ ਨਹੀਂ ਹੈਗਾ, ਪਰ ਫਿਰ ਵੀ ਇੱਕ ਫੈਕਟ ਚੈੱਕ ਦੇ ਤੌਰ ਤੇ ਕਿ ਉਹ ਸਾਢੇ ਛੇ ਸੌ ਦਾ ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਜੁਆਇੰਟ ਵੈਂਚਰ ਹੈ between state and centre. So ਹਾਂਜੀ, ਸੋ ਮਤਲਬ ਸੋ ਸੋ ਮਿਲ ਜੁਲ ਕੇ ਹੈ, ਉਹ tax pairs money ਹੈ ਦੋਨੋਂ ਪਾਸੋਂ ਹੀ, ਮਤਲਬ ਦੋਨਾਂ ਪਾਸੋਂ ਟੈਕਸ ਪੇਅਰਸ ਮਨੀ ਹੈ, ਉਹਦਾ ਦਰਦ ਸਾਨੂੰ ਵੀ ਓਨਾ ਹੀ ਹੈ ਜਿੰਨਾ ਤੁਹਾਨੂੰ ਹੈ।
ਨਹੀਂ ਨਹੀਂ, it is it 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 is
So thank you so much. ਮੈਂ ਜਸਟ ਇੱਕ ਕਲੈਰੀਫਿਕੇਸ਼ਨ ਹੀ ਦੇਣਾ ਚਾਹੁੰਦਾ ਸੀ।
ਮੈਂ ਤੁਹਾਨੂੰ ਇਸੇ ਦਾ ਹੀ ਉਦਾਹਰਨ ਦੇ ਰਿਹਾ ਕਿ ਲਗਭਗ ਸਾਢੇ ਤੇਰਾਂ ਕਰੋੜ ਜਿਹੜੇ ਜਾਲੀਆਂ ਲਾਈਆਂ ਨੇ ਆਲੇ ਦੁਆਲੇ, ਉਹਦੇ ਤੇ ਐਗਜ਼ੀਕਿਊਟਿੰਗ ਅਥਾਰਟੀ ਸਟੇਟ ਗਵਰਨਮੈਂਟ ਹੈ ਨਾ, ਸੈਂਟਰ ਗਵਰਨਮੈਂਟ ਤੇ ਪੈਸਾ ਭੇਜ ਸਕਦੀ ਹੈ।
ਜੀ ਸਰ। ਜੀ ਜੀ।
ਉਹ ਜਾਲੀਆਂ ਦਾ ਹਾਲ ਤੁਸੀਂ ਵੀ ਲੰਘ ਕੇ ਦੇਖ ਲਿਆ ਹੋਣਾ। ਉਹ ਸਾਢੇ ਤੇਰਾਂ ਕਰੋੜ ਰੁਪਈਆ ਦੋ ਸਾਲ ਚ ਉਜਾੜ ਕੇ ਰੱਖ ਦਿੱਤਾ। Then who is responsible for it?
Sir, ਇਹਦੇ 'ਚ ਫਿਰ ਸੈਂਟਰ ਗਵਰਨਮੈਂਟ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੀ? ਨੰਬਰ ਦੋ ਤੇ ਜਿਹੜਾ Prevention of Money Laundering Act, ਕਿਉਂਕਿ ਗਲਤ ਤਰੀਕੇ ਦੇ ਨਾਲ ਪਾਣੀ ਪਾਇਆ ਜਾ ਰਿਹਾ ਬੁੱਢੇ ਦਰਿਆ ਦੇ ਵਿੱਚ, ਉਹ ਪੈਸਾ ਬਚਾਇਆ ਜਾ ਰਿਹਾ, ਜਾਣੀ ਕਿ ਇੱਕ ਸ਼ਾਰਟਕਟ ਵਰਤਿਆ ਜਾ ਰਿਹਾ।
ਲੂੰਬਾ
So Prevention of Money Laundering Act ਦੇ ਤਹਿਤ ਵੀ ਈਡੀ ਕਾਰਵਾਈ ਕਰ ਸਕਦੀ ਹੈ ਉਹਦੇ 'ਚ।
ਜੇ ਈਡੀ ਕਾਰਵਾਈ ਕਰਦੀ ਤੇ ਫਿਰ ਆਪਾਂ ਕਹਿੰਦੇ ਹਾਂ ਰਾਜਨੀਤੀ ਹੋ ਰਹੀ ਹੈ।
ਨਹੀਂ, ਇਹੋ ਜਿਹੇ ਮੁੱਦਿਆਂ ਤੇ ਕਰਨੀ ਚਾਹੀਦੀ ਹੈ ਸਰ।
ਮੈਂ ਤਾਂ ਕਹਿ ਰਿਹਾ ਜੀ, I assure you on behalf of my party ਕਿ ਅਸੀਂ ਹਰ ਤਰੀਕੇ ਨਾਲ ਇਸ ਮੁੱਦੇ ਤੇ ਨਾਲ ਖੜੇ ਹਾਂ ਔਰ ਜਿੱਥੇ ਵੀ ਲੋੜ ਹੋਏਗੀ we will.
ਲੂੰਬਾ ਜੀ, Thank you sir, thank you. ਅਸੀਂ ਕੋਸ਼ਿਸ਼ ਕਰਾਂਗੇ ਇੱਕ ਕੁਐਸਚਨ ਮਤਲਬ ਆਫਟਰ ਵਨ ਸਪੀਕਰ ਤੇ ਲਾਸਟ ਵਿੱਚ ਅਸੀਂ ਜ਼ਿਆਦਾ ਕੁਐਸਚਨਸ ਤੇ ਪ੍ਰੈਫਰੈਂਸ ਸਟੂਡੈਂਟਸ ਨੂੰ ਦਿੱਤੀ ਜਾਊਗੀ ਜੀ, ਜਿਹੜੇ ਕੋਈ ਸਟੂਡੈਂਟਸ ਹੈਗੇ ਆ। ਅੱਛਾ, ਇੱਕ ਕੁਐਸਚਨ ਚਲੋ ਸਟੂਡੈਂਟ ਦਾ ਵੀ ਲੈ ਲਈਏ। ਹਾਂ, ਇੱਕ ਮਿੰਟ, ਇੱਕ ਮਿੰਟ, ਮਾਈਕ ਨੂੰ ਆਉਣ ਦਿਓ, ਮਾਈਕ ਨੂੰ ਆਉਣ ਦਿਓ ਪਲੀਜ਼, ਤੇ ਆਪਣੀ ਇੰਟਰੋਡਕਸ਼ਨ ਪਲੀਜ਼ ਜ਼ਰੂਰ ਦੇ ਦੇਣਾ ਕੁਐਸਚਨ ਤੋਂ ਪਹਿਲਾਂ।
ਹੈਲੋ, ਮੇਰਾ ਨਾਮ ਰਮਨ ਆ, Law ਦਾ Student ਹਾਂ ਮੈਂ ਇੱਥੇ। ਇਹ ਸਾਰੇ ਬੰਦੇ ਸਰਕਾਰਾਂ 'ਚ ਰਹੇ ਨੇ, ਖਾਸ ਤੌਰ ਤੇ ਭਾਜਪਾ ਦਾ ਅੱਜ ਵੀ ਸਰਕਾਰ 'ਚ ਆ। ਯਾਰ ਇੱਥੇ ਅਸੀਂ ਨਾ ਇਮੋਸ਼ਨਲ ਹਾਈਪਰਬੋਲ ਦੇਖਣ ਨਹੀਂ ਆਏ ਹੋਏ ਵੀ ਸਾਨੂੰ ਪੰਜਾਬ ਦੀ ਵੱਧ ਫਿਕਰ ਆ ਜਾਂ ਨਹੀਂ ਫਿਕਰ ਆ। ਜਦੋਂ ਅਸੀਂ ਅੰਦਰ ਬੈਠੇ ਆ ਤਾਂ ਅਸੀਂ ਸਾਫ਼ ਸਪਸ਼ਟ ਗੱਲਾਂ ਕਰਨ ਆਏ ਆ। ਮਤਲਬ ਇਹ ਧਰਨੇ ਦੀ ਭਾਸ਼ਾ 'ਚ ਹੋਣੀ ਚਾਹੀਦੀ ਵੀ ਯਾਰ ਵੀ ਅਸੀਂ ਪੰਜਾਬ ਨੂੰ ਇਹ ਹੋ ਜਾਊਗਾ ਜਾਂ ਹੋ ਜਾਊਗਾ, ਉਸੇ ਵਾਸਤੇ ਬੈਠੇ ਆ। ਤੁਸੀਂ ਸਾਰੇ ਸਰਕਾਰ 'ਚ ਰਹਿੰਦੇ ਹੋਏ ਕਰਿਆ ਕੀ ਆ? ਪੰਜਾਬ ਦੀ ਇੰਡਸਟਰੀਅਲ ਪਾਲਿਸੀ ਦਾ ਬਦਲਿਆ ਕੀ ਆ, ਉਹ ਦੱਸੋ ਥੋੜਾ ਜਿਹਾ, ਕੀ ਬਦਲੋਗੇ ਉਹ ਦੱਸੋ, ਇਹ ਗੱਲਾਂ ਨਹੀਂ ਸੁਣਨਾ ਇਹ। ਬਹੁਤ।
ਸਿੰਪਲ ਜੀ ਗੱਲ ਇਹ ਹੈ ਕਿ ਜਦੋਂ ਤੱਕ ਪੰਜਾਬ ਦੀ ਇੰਡਸਟਰੀ ਉੱਥੇ ਨਾਲ ਲੱਗੀ ਰਹੂਗੀ, ਪਾਣੀ ਉੱਥੇ ਹੀ ਪਊਗਾ ਜਾਂ ਥੱਲੇ ਪਊਗਾ, ਉਹ ਹਵਾ 'ਚ ਤਾਂ ਜਾਣੋ ਰਿਹਾ। ਜਾਂ ਤਾਂ ਤੁਸੀਂ ਉਹਨੂੰ ਇੰਡਸਟਰੀ ਨੂੰ ਉੱਥੋਂ ਚੱਕ ਕੇ ਲਿਜਾਓਗੇ, ਕਿੱਥੇ ਜਾਓਗੇ? ਉਹ 'ਚ ਬਦਲਾਅ ਕੀ ਕਰਨ ਦੀ ਸੋਚਦੇ ਹੋ? ਕਿਉਂਕਿ ਜਦੋਂ ਨਾ ਸਰਕਾਰ ਨਹੀਂ ਹੁੰਦੀ ਸੀ ਆਮ ਆਦਮੀ ਪਾਰਟੀ ਦੀ, ਸੰਧਵਾਂ ਸਾਹਿਬ ਇਹੋ ਜਿਹੀਆਂ ਮੀਟਿੰਗਾਂ 'ਚ ਬੈਠੇ ਹੁੰਦੇ ਸੀ। ਅੱਜ ਤੁਸੀਂ ਬੈਠੇ ਹੋ, ਤੁਹਾਡੀ ਹੋਊਗੀ, ਤੁਸੀਂ ਵੀ ਨਹੀਂ ਬੈਠੇ ਹੋਵੋਗੇ, ਇਹ ਵੀ ਪਤਾ ਹੀ ਆ। ਮਤਲਬ ਜਿੰਨੇ ਵੀ ਜਣੇ ਬੈਠੇ ਹੋ, ਅਯਾਲੀ ਸਾਹਿਬ ਬੈਠੇ ਨੇ, ਭੂੰਦੜ ਸਾਹਿਬ ਬੈਠੇ ਨੇ, ਪ੍ਰਗਟ ਸਿੰਘ ਬੈਠੇ ਨੇ, ਸਾਰੇ ਸਰਕਾਰਾਂ 'ਚ ਰਹੇ ਹੋ, ਰਹਿੰਦੇ ਹੋਏ ਕੀ ਕਰ ਰਹੇ ਸੀ, ਹੁਣ ਤੁਹਾਨੂੰ ਉਹ ਤੇ ਕੀ ਲੱਗਦਾ ਕੀ ਨਹੀਂ ਕਰ ਰਹੀ ਸਰਕਾਰ, ਥੋੜਾ ਜਿਹਾ ਸਪਸ਼ਟ ਕਰੋ ਕਿਹੜੇ ਪੈਸੇ ਖਰਚੇ ਕਿਹੜੇ ਨਹੀਂ ਕਰੇ। ਆਹ ਗੱਲਾਂ ਨਾ ਕਰਿਓ ਯਾਰ ਜੰਮੀ ਵੀ ਯਾਰ ਵੀ ਸਾਨੂੰ ਪੰਜਾਬ ਦੀ ਫਿਕਰ ਆ, ਸਭ ਨੂੰ ਪਤਾ ਕਿਹਨੂੰ ਕਿੰਨੀ ਕੁ ਫਿਕਰ ਆ। ਕਲੀਅਰ ਬਸ ਪਾਲਿਸੀ ਤੇ ਆਓ, ਇੰਡਸਟਰੀਅਲ ਪਾਲਿਸੀ 'ਚ ਕੀ ਲੋੜ ਨੇ, ਕੀ ਤੁਸੀਂ ਬਦਲੋਗੇ, ਕੀ ਕਰਨ ਦੀ ਤੁਹਾਨੂੰ ਮਤਲਬ ਉਹਦੇ ਤੇ ਗੱਲ ਕਰੋ ਯਾਰ, ਬਾਕੀ ਗੱਲਾਂ ਛੱਡ ਦਿਓ।
Thank you ਜੀ, thank you, thank you, thank you. ਤੁਸੀਂ ਹੁਣ ਜਵਾਬ ਦੇਣਾ ਚਾਹੋਗੇ ਇਹਦਾ ਇਮੀਡੀਏਟ?
ਨਹੀਂ, I have no hesitation.
ਹਾਂ, ਦਿਓ ਦਿਓ, ਠੀਕ ਹੈ ਸਰ।
ਜਿੱਥੇ ਤੱਕ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਸਵਾਲ ਹੈਗਾ, ਜਿੱਥੇ ਵੀ ਹੁਣ ਨਵੇਂ ਇੰਡਸਟਰੀਅਲ ਪੁਆਇੰਟਸ ਬਣ ਰਹੇ ਨੇ ਜਿਹੜੇ ਕਿ ਕੇਂਦਰ ਸਰਕਾਰ ਵੱਲੋਂ ਆ ਰਹੇ ਨੇ, ਉਹਦੇ ਵਿੱਚ ਇਹ ਸਾਰੇ ਤੰਤਰ ਜਿਹੜੇ ਕੱਲ੍ਹ ਨੂੰ ਆਹ ਸਮੱਸਿਆਵਾਂ ਖੜੀਆਂ ਕਰਦੇ ਪਏ ਨੇ, ਉਹ ਸਾਰੇ ਕੰਸੀਡਰ ਕਰਕੇ ਉੱਥੇ ਹੀ ਉਹਨਾਂ ਦਾ ਹੱਲ ਕਰਕੇ ਅੱਗੇ ਫਰਦਰ ਮੂਵ ਕਰਨ ਵਾਸਤੇ ਨੇ। ਜੇ ਤੁਸੀਂ ਨਿਊ ਜਿਹੜੀ ਇੰਡਸਟਰੀਅਲ ਸਿਸਟਮ, ਮੈਂ ਭਾਈ ਸਾਹਿਬ ਕਿਵੇਂ ਦੀ ਦੱਸ ਰਿਹਾ ਕਿ ਦੇਖੋ ਗੱਲ ਇਹ ਹੈ ਕਿ ਜਾਂ ਤੇ ਤੁਸੀਂ ਜਿਹੜਾ ਹੁਣ ਨਵਾਂ ਸੈਂਟਰ ਦਾ ਹੈਗਾ ਇੰਡਸਟਰੀਅਲ ਪਾਲਿਸੀ ਦਾ ਸਿਸਟਮ ਹੈਗਾ ਇਨਵੈਸਟਮੈਂਟ ਦਾ, ਜਾਂ ਤਾਂ ਉਹਨੂੰ ਸਟੱਡੀ ਕਰੋ। ਮੈਂ ਤਾਂ ਕਹਿ ਰਿਹਾ it is inclusive of all, including environment, consideration of environment also.
ਇਸ ਮੁਲਕ 'ਚ ਜੀ ਇਸ ਟਾਈਮ ਤੇ ਹਥਿਆਰ ਕੇ ਛੱਤੀ ਕਿਸਮ ਦੇ ਸੰਘਰਸ਼ ਚੱਲ ਰਹੇ ਨੇ ਜਿਹੜੇ ਐਨਵਾਇਰਮੈਂਟ ਤੇ, ਜਿੱਥੇ ਕੇਂਦਰ ਸਰਕਾਰ ਨੇ ਸੀਪੀਆਰ ਸੀਆਰਪੀਐਫ ਤੋਂ ਲੈ ਕੇ ਹੋਰ ਛੱਤੀ ਕਿਸਮ ਦੀਆਂ,
ਮੈਂ ਇੱਥੇ ਪੋਲਿਟਿਕਸ ਕਰਨ ਨਹੀਂ ਆਇਆ,
ਮਤਲਬ ਇੱਕ ਮਿੰਟ ਨਹੀਂ ਪੋਲਿਟਿਕਸ ਨਹੀਂ ਮੈਂ ਕਹਿ ਰਿਹਾ, ਤੁਸੀਂ ਨਾ ਕਲੀਅਰ ਕੱਟ ਪਾਲਿਸੀ ਲਾਈਨ ਤੇ ਗੱਲ ਕਰੋ, ਇਹ ਨਾ ਕਹੋ ਯਾਰ ਅਸੀਂ ਜਿਹੜੀ ਤੁਸੀਂ ਸਾਨੂੰ ਕਹਿੰਦੇ ਹੋ ਨਾ ਸਟੱਡੀ ਕਰੋ, ਸਾਨੂੰ ਦੱਸ ਦਿਓ ਵੀ ਆਹ ਕਰ ਰਹੇ ਹਾਂ।
ਮੈਂ ਤਾਂ ਦੱਸ ਰਿਹਾ ਜੀ ਕਿ ਕੇਂਦਰ ਸਰਕਾਰ ਦੇ ਜਿਹੜੇ ਵੀ ਇੰਡਸਟਰੀਅਲਸ ਦੇ ਜਾਂ ਹੋਰ ਕੋਈ ਐਸੇ ਪ੍ਰੋਜੈਕਟਸ ਆ ਰਹੇ ਨੇ, ਉਹਦੇ ਚ ਐਨਵਾਇਰਮੈਂਟ ਦਾ ਵੀ ਧਿਆਨ ਰੱਖ ਕੇ ਸਾਰੇ ਉਸ ਪ੍ਰੋਜੈਕਟਸ ਨੂੰ ਆਊਟਲਾਈਨ ਕੀਤਾ ਜਾ ਰਿਹਾ।
ਕੀ ਹੁੰਦਾ ਜੀ ਤੁਸੀਂ ਕਹਿੰਦੇ ਕੀ ਕਰਿਆ ਜਾ ਰਿਹਾ ਦੱਸ ਦਿਓ ਮਾੜਾ ਜਿਹਾ।
ਜਿਵੇਂ ਹੁਣ ਤੁਸੀਂ
ਚਲੋ, ਮੇਰਾ ਖਿਆਲ ਹੈ ਆਪਾਂ ਜ਼ਿਆਦਾ ਉਹ ਨਾ ਕਰੀਏ, ਮਤਲਬ ਬਹਿਸ ਨਹੀਂ ਕਰ ਸਕਦੇ
ਮੈਂ ਜੇ ਬਹਿਸ ਕਰਨੀ, ਮੈਂ ਮੈਂ ਬਹਿਸ ਕਰਨ ਵਾਸਤੇ ਵੀ ਤਿਆਰ ਹਾਂ।
ਅਗਲੇ
ਆਪਾਂ। ਆਪਾਂ ਬਾਅਦ ਵਿੱਚ ਇੱਕ ਵਾਰੀ ਦੁਬਾਰਾ
ਆਹ ਗੱਲਾਂ ਨਹੀਂ ਮਤਲਬ ਆਪਾਂ ਸੁਣਨ ਵਾਸਤੇ ਬੈਠੇ ਤਾਂ ਟੀਵੀ ਦੀ ਸੁਣ ਲਿਆ ਕਰਾਂਗੇ।
ਆਪਾਂ ਰੀਵਿਜ਼ਿਟ ਕਰਾਂਗੇ ਸਰ ਇਹ ਵਾਲਾ ਪੁਆਇੰਟ। ਇਹ ਇਹ ਤੁਹਾਡਾ ਕੁਐਸਚਨ ਬੜਾ ਵੈਲਿਡ ਹੈ।
I am ready for each and every answer. ਉਹਨਾਂ ਨੂੰ ਪੁੱਛ ਲਓ, ਉਹਨਾਂ ਕੋਲ ਇੰਨਾ ਟਾਈਮ ਹੈ, ਮੇਰੇ ਕੋਲ ਭਾਵੇਂ ਸਾਰੀ ਦਿਹਾੜੀ ਤੁਸੀਂ ਬਹਿ ਕੇ ਡਿਸਕਸ਼ਨ ਕਰ ਲਈ।
ਚਲੋ ਤੁਸੀਂ ਇੱਕ ਮਿੰਟ ਇੱਕ ਮਿੰਟ ਹੋਰ ਲੈ ਸਕਦੇ ਹੋ ਸਰ, ਇੱਕ ਮਿੰਟ ਤੁਸੀਂ ਹੋਰ ਰਿਪਲਾਈ ਕਰ ਸਕਦੇ
ਨਹੀਂ, ਮੈਂ ਤੇ ਕਹਿ ਰਿਹਾ ਕੇਂਦਰ ਸਰਕਾਰ ਦਾ ਜਿਹੜੀ ਵੀ ਪਾਲਿਸੀ ਇਸ ਵੇਲੇ ਬਣ ਰਹੀ ਹੈ ਕੋਈ ਇੰਡਸਟਰੀਲਾਈਜੇਸ਼ਨ ਦੀ ਜਾਂ ਉਹਦੀ, ਉਹਦੇ ਵਿੱਚ ਐਨਵਾਇਰਮੈਂਟ ਦਾ ਇਸ਼ੂ ਵੀ ਇੱਕ ਵੱਡਾ ਕੰਸਰਨ ਰੱਖਦੇ ਹੋਏ ਉਹਦੇ ਜਿਹੜੇ ਵੀ ਹਰ ਇੱਕ ਅਹ, ਜਿਹੜਾ ਪਾਰਕ ਬਣਦਾ, ਇੰਡਸਟਰੀਅਲ ਪਾਰਕ ਬਣਦਾ ਜਾਂ ਕੋਈ ਪ੍ਰੋਜੈਕਟ ਆਉਂਦਾ ਹੈਗਾ, ਉਹਦੇ ਅਲੱਗ-ਅਲੱਗ ਪੈਰਾਮੀਟਰਸ ਹੁੰਦੇ ਨੇ ਐਨਵਾਇਰਮੈਂਟ ਦੇ। ਉਹਨਾਂ ਸਾਰੇ ਪੈਰਾਮੀਟਰਸ ਨੂੰ ਧਿਆਨ 'ਚ ਰੱਖ ਕੇ ਹੀ ਉਹ ਪਾਲਿਸੀ ਡਰਾਫਟ ਕੀਤੀ ਜਾਂਦੀ ਹੈ ਉਸ ਪਾਰਟਿਕੂਲਰ ਇਸ਼ੂ ਦੇ ਉੱਤੇ।
ਠੀਕ ਹੈ, ਠੀਕ ਹੈ ਸਰ, ਠੀਕ ਹੈ ਸਰ।